Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੁਣ ਤੱਕ ਦੀ ਵੱਡੀ ਖਬਰ, ਪੰਜਾਬ ਦੀ ਭਗਵੰਤ ਮਾਨ ਸਰਕਾਰ ਭ੍ਰਿਸ਼ਟਾਚਾਰ ਖਿਲਾਫ ਲਗਾਤਾਰ ਐਕਸ਼ਨ ਵਿੱਚ ਦਿਖਾਈ ਦੇ ਰਹੀ ਹੈ ਅਤੇ ਹੁਣ ਸੀਐਮ ਭਗਵੰਤ ਮਾਨ ਨੇ ਜ਼ੀਰੋ ਟੋਲਰੈਂਸ ਦੀ ਨੀਤੀ ਅਪਣਾਉਂਦੇ ਹੋਏ ਰਿਸ਼ਵਤਖੋਰੀ ਦੇ ਮਾਮਲੇ ਵਿੱਚ ਜਾਂਚ ਦੇ ਨਿਯਮਾਂ ਵਿੱਚ ਬਦਲਾਅ ਕੀਤਾ ਹੈ। ਹੁਣ ਪੁਲਿਸ ਅਧਿਕਾਰੀ ਆਪਣੇ ਵਿਭਾਗ ਦੇ ਕਰਮਚਾਰੀ ਦੀ ਰਿਸ਼ਵਤ ਦੇ ਮਾਮਲੇ ਵਿੱਚ ਜਾਂਚ ਨਹੀਂ ਕਰ ਸਕਣਗੇ। ਪਹਿਲਾਂ ਪੰਜਾਬ ਪੁਲਿਸ ਵਿੱਚ ਡੀਐਸਪੀ ਰੈਂਕ ਦੇ ਅਧਿਕਾਰੀ ਜਾਂਚ ਕਰ ਸਕਦੇ ਸਨ, ਪਰ ਹੁਣ ਰਿਸ਼ਵਤਖੋਰੀ ਕੇਸ ਵਿੱਚ ਸਟੇਟ ਵਿਜੀਲੈਂਸ ਜਾਂਚ ਕਰੇਗੀ। ਇਸੇ ਤਰ੍ਹਾਂ ਇਹ ਨਿਯਮ ਹੋਰ ਵਿਭਾਗਾਂ ਤੇ ਵੀ ਲਾਗੂ ਹੁੰਦਾ ਹੈ। ਮਾਨ ਸਰਕਾਰ ਵੱਲੋਂ ਰਿਸ਼ਵਤਖੋਰੀ ਦੀ ਜਾਂਚ ਪੁਲਿਸ ਦੇ ਹੱਥਾਂ ਵਿੱਚੋਂ ਲੈ ਕੇ ਸਟੇਟ ਵਿਜੀਲੈਂਸ ਨੂੰ ਸੌਂਪਣ ਸੰਬੰਧੀ ਪੁਲਿਸ ਵਿਭਾਗ ਦੇ ਸੀਨੀਅਰ ਅਧਿਕਾਰੀਆਂ ਵੱਲੋਂ ਪਹਿਲਾਂ ਹੀ ਪੱਤਰ ਜਾਰੀ ਕੀਤਾ ਜਾ ਚੁੱਕਿਆ ਹੈ। ਇਸ ਫੈਸਲੇ ਤੋਂ ਬਾਅਦ ਪੁਲਿਸ ਵਿਭਾਗ ਦੇ ਨਾਲ-ਨਾਲ ਹੋਰ ਵਿਭਾਗਾਂ ਵਿੱਚ ਵੀ ਹਲਚਲ ਮਚ ਗਈ ਹੈ। ਰਿਸ਼ਵਤਖੋਰ ਅਫਸਰਾਂ ਨੂੰ ਹੁਣ ਵਿਜੀਲੈਂਸ ਦਾ ਡਰ ਸਤਾਉਣ ਲੱਗਾ ਹੈ। ਪੰਜਾਬ ਸਰਕਾਰ ਨੇ ਬੇਰੁਜ਼ਗਾਰਾਂ ਨੂੰ ਵੱਡੀ ਖੁਸ਼ਖਬਰੀ ਸੁਣਾਈ ਹੈ। ਪੰਜਾਬ ਵਿੱਚ ਜਲਦੀ ਹੀ ਦਸ ਹਜ਼ਾਰ ਨੌਕਰੀਆਂ ਮਿਲਣਗੀਆਂ। ਦੇਸ਼ ਦੀਆਂ ਚਾਰ ਸੌ ਪੱਚੀ ਪ੍ਰਮੁੱਖ ਕੰਪਨੀਆਂ ਵਿੱਚ ਨੌਕਰੀਆਂ ਲਈ ਅੱਠ ਹਜ਼ਾਰ ਤੋਂ ਲੈ ਕੇ ਸੱਠ ਹਜ਼ਾਰ ਰੁਪਏ ਤੱਕ ਤਨਖਾਹ ਹੋਵੇਗੀ। ਇਸ ਲਈ ਪੰਜਾਬ ਦੇ ਰੁਜ਼ਗਾਰ ਉਤਪਤੀ, ਹੁਨਰ ਵਿਕਾਸ ਤੇ ਸਿਖਲਾਈ ਵਿਭਾਗ ਵੱਲੋਂ ਸੱਤ ਜੂਨ ਨੂੰ ਸਾਰੇ ਜ਼ਿਲ੍ਹਿਆਂ ਵਿੱਚ ਪਲੇਸਮੈਂਟ ਮੁਹਿੰਮ ਵਿੱਢੀ ਜਾਵੇਗੀ। ਇਸ ਬਾਰੇ ਪੰਜਾਬ ਦੇ ਰੁਜ਼ਗਾਰ ਉਤਪਤੀ, ਹੁਨਰ ਵਿਕਾਸ ਤੇ ਸਿਖਲਾਈ ਮੰਤਰੀ ਅਮਨ ਅਰੋੜਾ ਨੇ ਦੱਸਿਆ ਕਿ ਇਸ ਮੁਹਿੰਮ ਦੌਰਾਨ ਚਾਹਵਾਨ ਨੌਜਵਾਨਾਂ ਨੂੰ ਅੱਠ ਹਜ਼ਾਰ ਤੋਂ ਲੈ ਕੇ ਸੱਠ ਹਜ਼ਾਰ ਰੁਪਏ ਤੱਕ ਤਨਖਾਹ ਵਾਲੀਆਂ ਦਸ ਹਜ਼ਾਰ ਤੋਂ ਵੱਧ ਨੌਕਰੀਆਂ ਦੀ ਪੇਸ਼ਕਸ਼ ਕੀਤੀ ਜਾਵੇਗੀ। ਇਹ ਮੁਹਿੰਮ ਇੱਕ ਸਮੇਂ ਸੂਬੇ ਦੇ ਸਾਰੇ ਜ਼ਿਲ੍ਹਿਆਂ ਵਿੱਚ ਚਲਾਈ ਜਾਵੇਗੀ। ਇਸ ਪਲੇਸਮੈਂਟ ਮੁਹਿੰਮ ਵਿੱਚ ਰੁਜ਼ਗਾਰ ਲਈ ਨੌਜਵਾਨਾਂ ਦੀ ਚੋਣ ਕਰਨ ਵਾਸਤੇ ਫਲਿੱਪਕਾਰਟ, ਏਅਰਟੈਲ ਤੇ ਰਿਲਾਇੰਸ ਸਮੇਤ ਚਾਰ ਸੌ ਪੱਚੀ ਪ੍ਰਮੁੱਖ ਕੰਪਨੀਆਂ ਸ਼ਾਮਿਲ ਹੋਣਗੀਆਂ। ਇਸ ਪਲੇਸਮੈਂਟ ਮੁਹਿੰਮ ਵਿੱਚ post graduate, graduate, I T I, diploma holder, ਬਾਰ੍ਹਵੀਂ ਪਾਸ, ਮੈਟ੍ਰਿਕ ਪਾਸ ਨੌਜਵਾਨਾਂ ਸਮੇਤ ਉਹਨਾਂ ਨੌਜਵਾਨਾਂ ਨੂੰ ਵੀ ਨੌਕਰੀਆਂ ਦਿੱਤੀਆਂ ਜਾਣਗੀਆਂ ਜਿਨ੍ਹਾਂ ਨੇ ਕੋਈ ਵਿੱਦਿਅਕ ਯੋਗਤਾ ਪ੍ਰਾਪਤ ਨਹੀਂ ਕੀਤੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਮੋਹਾਲੀ ਜ਼ਿਲ੍ਹੇ ਦੇ ਖਰੜ ਵਿੱਚ ਕਾਂਗਰਸੀ ਆਗੂ ਨਵਜੋਤ ਸਿੰਘ ਸਿੱਧੂ ਅਤੇ ਸੀਨੀਅਰ ਪੱਤਰਕਾਰ ਬਰਜਿੰਦਰ ਸਿੰਘ ਹਮਦਰਦ ਤੇ ਨਿਸ਼ਾਨਾ ਸਾਧਿਆ ਹੈ। ਸੀਐਮ ਮਾਨ ਨੇ ਕਿਹਾ ਕਿ ਨਵਜੋਤ ਸਿੰਘ ਸਿੱਧੂ ਕਹਿੰਦਾ ਹੈ ਕਿ ਭਗਵੰਤ ਮਾਨ ਨੇ ਦੋ ਵਿਆਹ ਕਰਵਾ ਲਏ ਹਨ, ਪਰ ਸਿੱਧੂ ਦੇ ਪਿਤਾ ਨੇ ਵੀ ਦੋ ਵਿਆਹ ਕਰਵਾਏ ਸਨ। ਜੇਕਰ ਉਹ ਦੂਜਾ ਵਿਆਹ ਨਾ ਕਰਵਾਉਂਦੇ ਤਾਂ ਸਿੱਧੂ ਪੈਦਾ ਹੀ ਨਹੀਂ ਹੁੰਦੇ। ਉੱਥੇ ਹੀ ਸੀਨੀਅਰ ਪੱਤਰਕਾਰ ਬਰਜਿੰਦਰ ਸਿੰਘ ਹਮਦਰਦ ਤੇ ਨਿਸ਼ਾਨਾ ਸਾਧਦੇ ਹੋਏ ਸੀਐਮ ਮਾਨ ਨੇ ਕਿਹਾ ਕਿ ਉਹਨਾਂ ਦੇ ਵੀ ਕਿ ਉਹਨਾਂ ਦੇ ਵੀ ਦੋ ਵਿਆਹ ਹੋਏ ਹਨ, ਇੱਕ ਵਿਆਹ ਤਾਂ ਉਹਨਾਂ ਨੇ ਆਪਣੀ ਸਟੈਨੋ ਨਾਲ ਕਰਵਾ ਲਿਆ ਸੀ। ਇਸ ਦੌਰਾਨ ਹੀ ਉਹਨਾਂ ਨੇ ਪ੍ਰਤਾਪ ਸਿੰਘ ਬਾਜਵਾ ਤੇ ਵੀ ਨਿਸ਼ਾਨਾ ਵਿੰਨ੍ਹਦਿਆਂ ਕਿਹਾ ਕਿ ਬਾਜਵਾ ਕਿੰਨੇ ਸਾਲਾਂ ਤੋਂ ਸੀਐਮ ਬਣਨ ਨੂੰ ਤਰਸ ਰਹੇ ਹਨ। ਉਹਨਾਂ ਨੇ ਕਿਹਾ ਕਿ ਉਹਨਾਂ ਦੀ ਲੜਾਈ ਪੰਜਾਬ ਦੀ ਕੁਰਸੀ ਦੀ ਹੈ। ਉਹਨਾਂ ਨੇ ਕਿਹਾ ਕਿ ਬਾਜਵਾ ਸਾਹਿਬ ਇਹ ਮੋਬਾਈਲ ਹੀ ਰਿਚਾਰਜ ਨਹੀਂ ਕਰੇਗਾ, ਦਿਮਾਗ ਵੀ ਰਿਚਾਰਜ ਕਰੇਗਾ। ਭਗਵੰਤ ਮਾਨ ਨੇ ਕਿਹਾ ਕਿ ਜਿਨ੍ਹਾਂ ਦੇ ਸਿਆਸੀ ਚੁੱਲ੍ਹੇ ਬੁਝ ਚੁੱਕੇ ਹਨ, ਉਹ ਦੁਬਾਰਾ ਅੱਗ ਮਚਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਚੌਦਾਂ ਵਿੱਚ ਢੀਂਡਸਾ ਮੇਰੀਆਂ ਵੋਟਾਂ ਵਾਲੀ ਫੋਟੋ ਵੇਖ ਕੇ ਹੱਸੇ ਸਨ ਕਿ ਇਹ ਵੀ ਚੋਣਾਂ ਵਿੱਚ ਖੜਾ ਹੋਇਆ ਹੈ। ਉਦੋਂ ਭਗਵੰਤ ਮਾਨ ਨੇ ਕਿਹਾ ਸੀ ਕਿ ਜਦੋਂ ਉਹ ਚੋਣਾਂ ਵਿੱਚ ਜਿੱਤ ਜਾਣਗੇ ਤਾਂ ਉਹ ਇਸ ਫੋਟੋ ਨੂੰ ਹੀ ਵਾਰ-ਵਾਰ ਦੇਖ ਕੇ ਰੋਣਗੇ। ਸੂਬੇ ਦੇ ਲੋਕਾਂ ਨੂੰ ਵਾਜਬ ਰੇਟਾਂ ਤੇ ਰੇਤਾ ਬਜਰੀ ਉਪਲਬਧ ਕਰਵਾਉਣ ਦੇ ਮੱਦੇਨਜ਼ਰ ਪੰਜਾਬ ਸਰਕਾਰ ਵੱਲੋਂ ਚੌਂਤੀ ਕਮਰਸ਼ੀਅਲ ਮਾਈਨਿੰਗ ਸਾਈਟਾਂ ਨੂੰ ਕਾਰਜਸ਼ੀਲ ਕਰਨ ਲਈ ਪੂਰੀ ਤਰ੍ਹਾਂ ਤਿਆਰ ਹੈ। ਇਸ ਬਾਰੇ ਜਾਣਕਾਰੀ ਦਿੰਦਿਆਂ ਖਾਣਨ ਤੇ ਭੂ ਵਿਗਿਆਨ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਨੇ ਦੱਸਿਆ ਕਿ ਸੂਬੇ ਵਿੱਚ ਇਹਨਾਂ ਨਵੇਂ ਕਮਰਸ਼ੀਅਲ ਮਾਈਨਿੰਗ ਕਲਸਟਰਾਂ ਦੇ ਚਾਲੂ ਹੋਣ ਨਾਲ ਲੋਕ ਆਪਣੇ ਘਰਾਂ ਨੇੜਲੀਆਂ ਥਾਵਾਂ ਤੋਂ ਰੇਤ ਬਜਰੀ ਪ੍ਰਾਪਤ ਕਰ ਸਕਣਗੇ। ਪੰਜਾਬ ਸਰਕਾਰ ਵੱਲੋਂ ਸੂਬੇ ਵਿੱਚ ਸੌ ਕਲਸਟਰਾਂ ਨੂੰ ਚਾਲੂ ਕਰਨ ਦਾ ਟੀਚਾ ਹੈ। ਉਹਨਾਂ ਨੇ ਕਿਹਾ ਕਿ ਜਨਤਕ ਮਾਈਨਿੰਗ ਸਾਈਟਾਂ ਦੇ ਪ੍ਰਚਲਿਤ ਰੇਟਾਂ ਵਾਂਗ ਹੀ ਕਮਰਸ਼ੀਅਲ ਮਾਈਨਿੰਗ ਕਲਸਟਰਾਂ 'ਤੇ ਵੀ ਪੰਜ ਪੁਆਇੰਟ ਪੰਜਾਹ ਰੁਪਏ ਪ੍ਰਤੀ ਕਿਊਬਿਕ ਫੁੱਟ ਦੇ ਹਿਸਾਬ ਨਾਲ ਰੇਤਾ ਬਜਰੀ ਉਪਲਬਧ ਹੋਵੇਗਾ। ਮੰਤਰੀ ਨੇ ਇਹ ਜਾਣਕਾਰੀ ਦਿੰਦਿਆਂ ਦੱਸਿਆ ਕਿ ਇੱਕ ਸੌ ਦੋ ਲੱਖ ਮੈਟ੍ਰਿਕ ਟਨ ਦੀ ਸਮਰੱਥਾ ਵਾਲੇ ਇਨ੍ਹਾਂ ਲਗਭਗ ਬਾਈ ਮਾਈਨਿੰਗ ਕਲਸਟਰਾਂ ਦੀ ਕਾਰਜ ਪ੍ਰਕਿਰਿਆ ਲਗਭਗ ਪੂਰੀ ਹੋ ਚੁੱਕੀ ਹੈ ਅਤੇ ਇੱਕੀ ਲੱਖ ਮੈਟ੍ਰਿਕ ਟਨ ਦੀ ਸਮਰੱਥਾ ਵਾਲੇ ਬਾਈ ਮਾਈਨਿੰਗ ਕਲਸਟਰਾਂ ਦੀ ਨਿਲਾਮੀ ਪ੍ਰਕਿਰਿਆ ਅਧੀਨ ਹੈ। ਕੇਂਦਰ ਤੇ ਪੰਜਾਬ ਸਰਕਾਰ ਵਿਚਾਲੇ ਮੁੜ ਟਕਰਾਅ ਵੱਧ ਸਕਦਾ ਹੈ। ਇਸ ਵਾਰੀ ਆਰ ਡੀ ਐਫ ਤੇ ਨੈਸ਼ਨਲ ਹੈਲਥ ਮਿਸ਼ਨ ਦੇ ਫੰਡਾਂ ਨੂੰ ਲੈ ਕੇ ਤਣਾਅ ਬਣ ਰਿਹਾ ਹੈ। ਪੰਜਾਬ ਸਰਕਾਰ ਨੇ ਇਲਜ਼ਾਮ ਲਾਇਆ ਹੈ ਕਿ ਕੇਂਦਰ ਸਰਕਾਰ ਨੇ ਆਰ ਡੀ ਐਫ ਤੇ ਨੈਸ਼ਨਲ ਹੈਲਥ ਮਿਸ਼ਨ ਦੇ ਕਰੋੜਾਂ ਰੁਪਏ ਦੇ ਫੰਡ ਰੋਕ ਲਏ ਹਨ। ਸੂਤਰਾਂ ਮੁਤਾਬਿਕ ਇਸ ਮਾਮਲੇ ਵਿੱਚ ਹੁਣ ਪੰਜਾਬ ਦੀ ਭਗਵੰਤ ਮਾਨ ਸਰਕਾਰ ਵੱਲੋਂ ਕੇਂਦਰ ਸਰਕਾਰ ਵਿਰੁੱਧ ਮਤਾ ਲਿਆਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਇਸ ਲਈ ਵਿਧਾਨ ਸਭਾ ਦਾ ਇੱਕ ਦਿਨ ਦਾ ਵਿਸ਼ੇਸ਼ ਇਜਲਾਸ ਬੁਲਾਇਆ ਜਾ ਸਕਦਾ ਹੈ। ਉਂਝ ਇਸ ਗੱਲ ਦੀ ਅਜੇ ਕਿਸੇ ਅਧਿਕਾਰੀ ਨੇ ਪੁਸ਼ਟੀ ਨਹੀਂ ਕੀਤੀ, ਪਰ ਇਸ ਬਾਰੇ ਚਰਚਾ ਛਿੜ ਗਈ ਹੈ। ਸੂਤਰਾਂ ਮੁਤਾਬਿਕ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਕਿਸ ਤਰੀਕ ਨੂੰ ਬੁਲਾਇਆ ਜਾਵੇਗਾ, ਇਸ ਬਾਰੇ ਹਫ਼ਤੇ ਵਿੱਚ ਫੈਸਲਾ ਲਿਆ ਜਾਵੇਗਾ। ਦੱਸ ਦਈਏ ਕਿ ਛੇ ਜੂਨ ਨੂੰ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੱਲੋਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨਾਲ ਮੀਟਿੰਗ ਕੀਤੀ ਗਈ ਹੈ। ਇਸ ਮੀਟਿੰਗ ਵਿੱਚ ਮਾਮਲੇ ਨੂੰ ਗੰਭੀਰਤਾ ਨਾਲ ਵਿਚਾਰਿਆ ਗਿਆ ਹੈ। ਕੇਂਦਰ ਵੱਲੋਂ ਵਾਧੂ ਬਿਜਲੀ ਦੀ ਮੰਗ ਮਗਰੋਂ ਮੁੱਖ ਮੰਤਰੀ ਭਗਵੰਤ ਮਾਨ ਵਿਰੋਧੀਆਂ ਦੇ ਨਿਸ਼ਾਨੇ ਤੇ ਆ ਗਏ ਹਨ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਸੀਐਮ ਮਾਨ ਨੂੰ ਘੇਰਿਆ ਹੈ। ਉਹਨਾਂ ਨੇ ਕਿਹਾ ਕਿ ਨਿਕੰਮੀਆਂ ਸਰਕਾਰਾਂ ਨੇ ਅੱਜ ਬਿਜਲੀ ਸਰਪਲਸ ਸੂਬੇ ਨੂੰ ਮੰਗਤਾ ਬਣਾ ਦਿੱਤਾ ਹੈ। ਸੁਖਬੀਰ ਬਾਦਲ ਨੇ ਆਪਣੇ ਸੋਸ਼ਲ ਮੀਡੀਆ ਪੇਜ ਉੱਪਰ ਲਿਖਿਆ ਹੈ ਕਿ ਦੋ ਹਜ਼ਾਰ ਸੋਲਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਸਰਕਾਰ ਨੇ ਪੰਜਾਬ ਨੂੰ ਬਿਜਲੀ ਸਰਪਲਸ ਸੂਬਾ ਬਣਾਇਆ ਸੀ। ਪੰਜਾਬ ਬਿਜਲੀ ਵੇਚਣ ਲੱਗ ਗਿਆ ਸੀ। ਦੋ ਹਜ਼ਾਰ ਸਤਾਰਾਂ ਤੋਂ ਬਾਅਦ ਨਿਕੰਮੀਆਂ ਸਰਕਾਰਾਂ ਨੇ ਅੱਜ ਬਿਜਲੀ ਸਰਪਲਸ ਸੂਬੇ ਨੂੰ ਮੰਗਤਾ ਬਣਾ ਦਿੱਤਾ ਹੈ। ਅੱਜ ਪੰਜਾਬ ਕੇਂਦਰ ਤੋਂ ਬਿਜਲੀ ਖਰੀਦਣ ਲਈ ਚਿੱਠੀਆਂ ਲਿਖ ਰਿਹਾ ਹੈ, ਇਹ ਬਦਲਾਅ ਦਾ ਨਤੀਜਾ ਹੈ। ਦੱਸ ਦਈਏ ਕਿ ਪੰਜਾਬ ਦੇ ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੇਂਦਰੀ ਊਰਜਾ ਮੰਤਰੀ ਆਰ ਕੇ ਸਿੰਘ ਨੂੰ ਚਿੱਠੀ ਲਿਖ ਕੇ ਝੋਨੇ ਦੇ ਸੀਜ਼ਨ ਲਈ ਕੇਂਦਰੀ ਪੂਲ ਤੋਂ ਵਾਧੂ ਬਿਜਲੀ ਦੀ ਮੰਗ ਕੀਤੀ ਹੈ। ਚਿੱਠੀ ਵਿੱਚ ਹਜ਼ਾਰ ਮੈਗਾਵਾਟ ਆਰਟੀਸੀ ਬਿਜਲੀ ਦੀ ਅਲੋਟਮੈਂਟ ਨੂੰ ਪੰਦਰਾਂ ਜੂਨ ਤੋਂ ਪੰਦਰਾਂ ਅਕਤੂਬਰ ਦੋ ਹਜ਼ਾਰ ਤੇਈ ਤੱਕ ਵਧਾਉਣ ਦੀ ਮੰਗ ਕੀਤੀ ਗਈ ਹੈ। ਇਸ ਸਮੇਂ ਮੌਸਮ ਵਿਭਾਗ ਵੱਲੋਂ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਮੀਂਹ ਅਤੇ ਗੜੇਮਾਰੀ ਦਾ ਅਲਰਟ ਜਾਰੀ ਕੀਤਾ ਗਿਆ ਹੈ, ਜਿਸ ਕਾਰਨ ਕੱਲ੍ਹ ਵੀ ਮੀਂਹ ਦੀਆਂ ਸਰਗਰਮੀਆਂ ਦੇਖਣ ਨੂੰ ਮਿਲੀਆਂ ਸਨ ਅਤੇ ਕਿਤੇ ਕਿਤੇ ਹਲਕੀ ਬਾਰਿਸ਼ ਹੋਈ ਤਾਂ ਕਿਤੇ ਜ਼ੋਰਦਾਰ ਮੀਂਹ ਪਿਆ ਸੀ। ਇਸ ਤੋਂ ਇਲਾਵਾ ਕਈ ਜ਼ਿਲ੍ਹਿਆਂ ਵਿੱਚ ਗੜੇਮਾਰੀ ਵੀ ਹੋਈ ਹੈ। ਮੌਸਮ ਵਿਭਾਗ ਮੁਤਾਬਿਕ ਪੱਛਮੀ ਗੜਬੜੀ ਦੇ ਪ੍ਰਭਾਵ ਕਾਰਨ ਰਾਜਸਥਾਨ ਦੇ ਉੱਪਰ ਇੱਕ ਘੱਟ ਦਬਾਅ ਵਾਲਾ ਖੇਤਰ ਬਣ ਗਿਆ ਹੈ, ਜਿਸ ਕਾਰਨ ਪੰਜਾਬ ਤੇ ਹਰਿਆਣਾ ਵਿੱਚ ਵੈਸਟਰਨ ਡਿਸਟਰਬੈਂਸ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਮੌਸਮ ਵਿਭਾਗ ਅਨੁਸਾਰ ਅੱਜ ਪੰਜਾਬ ਵਿੱਚ ਤੇਜ਼ ਹਵਾਵਾਂ ਨਾਲ ਬੂੰਦਾਬਾਂਦੀ ਜਾਂ ਮੀਂਹ ਪੈਣ ਦੀ ਸੰਭਾਵਨਾ ਹੈ। ਇਸ ਤੋਂ ਇਲਾਵਾ ਕੱਲ੍ਹ ਬਾਰਿਸ਼ ਅਤੇ ਹਵਾਵਾਂ ਕਾਰਨ ਤਾਪਮਾਨ ਚਾਲੀ ਡਿਗਰੀ ਸੈਲਸੀਅਸ ਤੋਂ ਹੇਠਾਂ ਰਹਿਣ ਦਾ ਅਨੁਮਾਨ ਹੈ। ਵੱਧ ਤੋਂ ਵੱਧ ਤਾਪਮਾਨ ਬੱਤੀ ਤੋਂ ਅਠੱਤੀ ਡਿਗਰੀ ਸੈਲਸੀਅਸ ਅਤੇ ਘੱਟ ਤੋਂ ਘੱਟ ਤਾਪਮਾਨ ਇੱਕੀ ਤੋਂ ਚੌਵੀ ਡਿਗਰੀ ਸੈਲਸੀਅਸ ਤੱਕ ਰਹਿਣ ਦੀ ਸੰਭਾਵਨਾ ਹੈ।
ਜਲੰਧਰ ਸਾਰੇ ਇਕੱਠੇ ਦੇਖੇ ਗਏ। ਕੁਝ ਤਾਂ ਉਹ ਵੀ ਦੇਖੇ ਗਏ ਜਿਹੜੇ ਲੁਪਤ ਹੋ ਗਏ ਸੀ।
ਇਹੋ ਜਿਹੇ ਮੁੱਦੇ ਉੱਥੇ ਉਠਾਏ ਪੰਜਾਬ ਦੇ ਵੀ bhagwant mann ਨੇ, ਉਹ ਬੋਲਦਾ ਸੀ ਉਹ ਜਿਹੜਾ ਜਿਹਦੀ ਸੁੱਚ ਨਹੀਂ ਹੈਗੀ ਬੰਦ ਕਰਨ ਵਾਲੀ, ਨਵਜੋਤ ਸਿੱਧੂ, ਉਹ ਵਿਆਹਾਂ ਸ਼ਾਦੀਆਂ 'ਚ ਲੈਣ ਦੇਣ ਵਾਲੇ ਸੂਟ ਵਰਗਾ ਉਹ, ਨਾ ਉਹਨੂੰ ਕੋਈ ਖੋਲੇ ਨਾ ਸਮਾਵੇ, ਐਂ ਤਾਂ ਗਾਹਾਂ ਦੀ ਗਾਹਾਂ ਭੇਜੀ ਜਾਂਦੇ ਰਹਿੰਦੇ ਉਹਨੂੰ। ਕਾਂਗਰਸ ਨੇ ਖੋਲ ਲਿਆ, ਹੁਣ ਲਿਫਾਫੇ 'ਚ ਨਹੀਂ ਪੈਂਦਾ ਉਹ। ਉਹ ਬੋਲ ਰਿਹਾ ਸੀ ਜੀ, ਬੜੇ ਵੱਡੇ ਵੱਡੇ ਸਕੂਲਾਂ 'ਚ ਪੜ੍ਹੇ ਹੋਏ ਨੇ ਜੀ ਇਹ, ਅਸੀਂ ਤਾਂ ਸਰਕਾਰੀ ਵਾਲੇ ਆ। ਉਹ ਕੀ ਬੋਲ ਰਿਹਾ ਸੀ? ਮੈਂ ਤਾਂ ਫਿਰ ਜਵਾਬ ਇਦਾਂ ਹੀ ਦੇਉ ਉਹਨਾਂ ਦੀ ਭਾਸ਼ਾ 'ਚ ਹੀ। ਉਹ ਕੀ ਕਹਿੰਦਾ ਸੀ? bhagwant mann ਨੇ ਬਦਲਾਅ ਲਿਆਉਣਾ ਸੀ, ਸਵਾ ਸਾਲ ਹੋ ਗਿਆ, ਭਗਵੰਤ ਮਾਨ ਨੇ ਕੀ ਬਦਲਾਅ ਲਿਆਂਦਾ ਹੈ? ਸਿਰਫ ਪਤਨੀ ਬਦਲੀ ਹੈ। ਆ ਕਿਹਾ ਸੀ ਨਾ। ਤੇ ਮੈਂ ਸਿੱਧੂ ਸਾਹਿਬ ਨੂੰ ਯਾਦ ਕਰਾਉਣਾ ਚਾਹੁੰਦਾ, ਯਾਦਦਾਸ਼ਤ ਕਮਜ਼ੋਰ ਹੋਣੀ, ਤੁਸੀਂ ਵੀ ਦੂਜੀ ਪਤਨੀ ਦੇ ਬੇਟੇ ਹੋ। ਜੇ ਤੁਹਾਡਾ ਬਾਪੂ ਤੁਹਾਡੇ ਘਰੇ ਬਦਲਾਅ ਨਾ ਲਿਆਉਂਦਾ ਤੁਸੀਂ ਦੁਨੀਆ ਤੇ ਨਹੀਂ ਆਉਣਾ ਸੀ। ਆ ਜਾਓ। ਔਰ ਜਿਹਨੂੰ ਜਿਹਨੂੰ ਸੁਣਾ ਰਿਹਾ ਸੀ, ਜਿਹਦੇ ਨਾਲ ਹਮਦਰਦੀ ਕਰਨ ਗਿਆ ਸੀ, ਉਹ ਬੈਠਾ ਸੀ ਹਮਦਰਦ, ਉਹਦੇ ਬਾਪੂ ਦੇ ਵੀ ਦੋ ਨੇ, ਆਪਦੀ ਸਟੈਨੋ ਨਾਲ ਹੀ ਵਿਆਹ ਕਰਾ ਲਿਆ ਸੀ। ਚਲੋ ਆ ਜਾਓ ਫਿਰ, ਜੇ ਇਸ ਪਿੱਚ ਤੇ ਖੇਡਣਾ ਇਸ ਪਿੱਚ ਤੇ ਆ ਜਾਂਦੇ ਆ। ਇਹ ਕੋਈ ਗੱਲਾਂ ਮੁੱਦੇ ਨੇ ਜੀ? ਕਹਿੰਦੇ ਕਿ ਪਤਾ ਨਹੀਂ ਯਾਰ ਉੱਥੇ ਕਿਹੋ ਜਿਹਾ ਮਟੀਰੀਅਲ ਆ ਗਿਆ, ਜਿਹੜੇ ਪਿੰਡਾਂ ਦੇ ਸਰਪੰਚ ਨਹੀਂ ਬਣ ਸਕਦੇ ਉਹ ਆ ਗਏ। ਭਾਈ ਲੋਕਾਂ ਨੇ ਭੇਜੇ ਆ, ਸਾਡਾ ਕੀ ਕਸੂਰ ਹੈ ਜੇ ਤੁਸੀਂ ਹਰਾਤੇ? ਕਹਿੰਦੇ ਹਰੇਕ ਮਹੀਨੇ 'ਚ ਦੋ ਦੋ ਇਹਨਾਂ ਦੇ ਵਿਆਹ ਹੁੰਦੇ ਨੇ। ਉਹ ਭਾਈ ਸਾਡੇ ਮੁੰਡੇ ਕੁੜੀਆਂ ਛੱਬੀ ਛੱਬੀ ਸਤਾਈ ਸਤਾਈ ਅਠਾਈ ਅਠਾਈ ਸਾਲ ਦੇ ਯੰਗ ਮੁੰਡੇ ਕੁੜੀਆਂ ਜਿਤਾਤੇ, ਵਿਆਹ ਹੋਣਗੇ ਬਈ। ਨਾਲੇ ਜਦੋਂ ਸੱਤਾ 'ਚ ਆ ਗਏ ਅਗਲਾ ਕਹਿੰਦਾ ਚਲੋ ਵੀ ਵਿਆਹ ਕਰ ਲਈਏ। ਹੁਣ ਜੇ ਰਾਹੁਲ ਗਾਂਧੀ ਦਾ ਨਹੀਂ ਹੁੰਦਾ ਸਾਡਾ ਕੀ ਕਸੂਰ ਹੈ ਇਹ 'ਚ? ਰੋਜ਼ ਇਕੱਠੇ ਹੋ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ, ਰੋਜ਼ ਇਕੱਠੇ ਹੋ ਕੇ। ਉਹ ਫਿਰ ਮੈਂ ਲਿਖਤਾ ਸਾਰਾ, ਕਿਉਂਕਿ ਪ੍ਰਮਾਤਮਾ ਨੇ ਕੁਦਰਤ ਨੇ ਥੋੜਾ ਬਹੁਤ ਮੈਨੂੰ ਕਲਾ ਦਿੱਤੀ ਹੋਈ ਹੈ ਲਿਖਣ ਵਾਲੀ। ਮੈਂ ਲਿਖਤਾ ਵੀ ਜਦੋਂ ਜਨਰਲ ਡਾਇਰਾਂ ਨੂੰ ਰੋਟੀਆਂ ਖਵਾਉਣ ਵਾਲੇ, ਜਦੋਂ ਗੁਰੂ ਸਾਹਿਬ ਜੀ ਦੀਆਂ ਬੇਅਦਬੀਆਂ ਕਰਾਉਣ ਵਾਲੇ, ਜਦੋਂ ਧਰਮ ਦੇ ਨਾਂ ਤੇ ਵੰਡੀਆਂ ਪਾਉਣ ਵਾਲੇ, ਜਦੋਂ ਦੇਸ਼ ਨੂੰ ਧਰਮ ਦੇ ਨਾਂ ਤੇ ਲੜਾਉਣ ਵਾਲੇ, ਜਦੋਂ ਗੱਲ-ਗੱਲ ਤੇ ਤਾਲੀ ਠੁਕਵਾਉਣ ਵਾਲੇ, ਜਦੋਂ ਸਮਗਲਰਾਂ ਨੂੰ ਆਪਣੀਆਂ ਗੱਡੀਆਂ 'ਚ ਬਿਠਾਉਣ ਵਾਲੇ, ਜਦੋਂ ਕਿਸਾਨ ਵਿਰੋਧੀ ਕਾਨੂੰਨ ਬਣਾਉਣ ਵਾਲੇ ਇੱਕੋ ਥਾਂ ਤੇ ਹੋ ਜਾਣ ਇਕੱਠੇ, ਉਹਨੂੰ ਕਹਿੰਦੇ ਆ ਇੱਕੋ ਥਾਲੀ ਦੇ ਚੱਟੇ ਵੱਟੇ।
ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਰਹਿਣਾ ਇਹਨੇ ਉਸ ਥਾਲੀ 'ਚ ਵੀ ਨਹੀਂ, ਉਸ ਥਾਲੀ 'ਚ ਵੀ ਲੱਤਾਂ ਖਿੱਚਦੇ ਆ ਨਾ। ਇਹ ਡੱਡੂਆਂ ਦੀ ਪਸੇਰੀ ਆ, ਕਦੇ ਪੰਜ ਕਿਲੋ ਇਕੱਠੇ ਨਹੀਂ ਹੋ ਸਕਦੇ। ਦੋ ਧਰੋਂਗੇ, ਤਿੰਨ ਛਾਲ ਮਾਰ ਜਾਣਗੇ। ਇਹਨਾਂ ਦੀ ਆਪਦੇ ਇਹਨਾਂ ਦੀ ਲੜਾਈ ਪੰਜਾਬ ਦੀ ਨਹੀਂ ਹੈਗੀ, ਇਹਨਾਂ ਦੀ ਲੜਾਈ ਕੁਰਸੀ ਦੀ ਹੈ। ਮੈਨੂੰ ਕਿਉਂ ਨਹੀਂ ਮਿਲੀ, ਇਹਨੂੰ ਕਿਉਂ ਮਿਲ ਗਈ, ਮਹਿੰਦਰ ਮਾਸਟਰ ਦਾ ਮੁੰਡਾ ਕਿਉਂ ਬਹਿ ਗਿਆ? ਬਾਜਵਾ ਸਾਹਿਬ ਕਈ ਸਾਲਾਂ ਤੋਂ ਤੜਫੀ ਜਾਂਦੇ ਆ ਵੀ ਮੁੱਖ ਮੰਤਰੀ ਐ ਨੇੜੇ ਜਾ ਕੇ ਉਹਨਾਂ ਨੂੰ ਮੋੜ ਲਿਆਉਂਦੇ ਆ। ਆਪਾਂ ਸਿੱਧੇ ਬਹਿ ਗਏ, ਉਹ ਕਹਿੰਦੇ ਯਾਰ ਐਂ ਕਿਵੇਂ ਬਹਿ ਗਏ? ਸੋ ਬਾਜਵਾ ਸਾਹਿਬ ਫਿਰ ਇਹ ਕਹਿੰਦੇ ਵੀ ਆ ਇਹੋ ਜਿਹਾ ਮਟੀਰੀਅਲ ਆ ਗਿਆ ਕਿ ਮੇਰੇ ਸਾਡੇ ਮੂਹਰੇ ਇੱਕ ਮੋਬਾਈਲ ਚਾਰਜ ਕਰਨ ਵਾਲਾ ਆ ਗਿਆ। ਕਹਿੰਦੇ, ਮੈਂ ਕਿਹਾ ਜੀ ਇਕੱਲਾ ਮੋਬਾਈਲ ਚਾਰਜ ਨਹੀਂ, ਦਿਮਾਗ ਵੀ ਰਿਪੇਅਰ ਕਰੂਗਾ ਉਹ, ਦੇਖਦੇ ਜਾਓ ਤੁਸੀਂ। ਚੰਨੀ ਸਾਹਿਬ ਨੂੰ ਪੁੱਛ ਲਿਓ ਮੋਬਾਈਲ ਚਾਰਜ ਕਰਨ ਵਾਲਾ ਕਿੰਨਾ ਕੁ ਮਹਿੰਗਾ ਪੈਂਦਾ ਹੈ। ਇਸੇ ਤਰ੍ਹਾਂ ਮੈਨੂੰ ਕਹਿੰਦੇ ਸੀ ਦੋ ਹਜ਼ਾਰ ਚੌਦਾਂ 'ਚ ਸੁਖਦੇਵ ਸਿੰਘ ਢੀਂਡਸਾ ਦੋ ਹਜ਼ਾਰ ਚੌਦਾਂ 'ਚ ਮੈਨੂੰ ਕਹਿੰਦੇ ਸੀ, ਕਹਿੰਦੇ bhagwant mann ਦੀ ਮੈਂ ਅੱਜ ਫੋਟੋ ਦੇਖੀ ਵੋਟਾਂ ਵਾਲੀ, ਮੈਨੂੰ ਫੋਟੋ ਦੇਖ ਕੇ ਬਹੁਤ ਹਾਸਾ ਆਇਆ। ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ। ਮੈਂ ਕੋਈ ਗੱਲ ਨਹੀਂ ਢੀਂਡਸਾ ਸਾਹਿਬ, ਪੰਦਰਾਂ ਕੁ ਦਿਨ ਰਹਿ ਗਏ, ਹੱਸ ਲਓ ਮੇਰੀ ਫੋਟੋ ਦੇਖ ਕੇ ਜਿੰਨਾ ਹੱਸਣਾ, ਉਹ ਤੋਂ ਬਾਅਦ ਸਾਰਾ ਟੱਬਰ ਸਾਰੀ ਉਮਰ ਮੇਰੀ ਫੋਟੋ ਦੇਖ ਕੇ ਰੋਇਆ ਕਰੋਗੇ। ਮੇਰੇ ਬੱਤੀ ਦੰਦ ਨੇ, ਹੋ ਗਿਆ ਨਾ ਕੰਮ।
ਸੀਐਮ ਸਾਹਿਬ ਦੇ ਸਖਤ ਨਿਰਦੇਸ਼ ਨੇ। ਮੇਰਾ ਮੈਂ ਆਪਣੇ ਹਲਕੇ ਦੀ ਗੱਲ ਕਰਦੀ ਹਾਂ, ਤੁਸੀਂ ਮਾਜਰੀ ਬਲਾਕ 'ਚ ਜਾ ਕੇ ਇੱਕ ਸਰਵੇ ਕਰੋ, ਨੜਿੰਨਵੇਂ ਪੁਆਇੰਟ ਨੌਂ ਪਰਸੈਂਟ ਜਿਹੜਾ ਮੈਂ ਚਿੱਟਾ ਉੱਥੋਂ ਕੱਢ ਦਿੱਤਾ। ਮੇਰੇ ਡੀਐਸਪੀ ਉੱਥੋਂ ਦੇ ਧਰਮਵੀਰ ਸਿੰਘ, ਜਿਹੜੇ ਕਿ ਖੁਦ ਹਾਕੀ ਦੇ ਖਿਡਾਰੀ ਨੇ, ਬੇਹੱਦ ਕਾਬਲ ਆਫੀਸਰ ਨੇ, ਜਿਨ੍ਹਾਂ ਨੇ ਗਲੀ ਗਲੀ ਜਾ ਕੇ ਜਿਹੜੇ ਨਸ਼ੇ ਵਾਲੇ ਬੰਦਿਆਂ ਨੂੰ ਫੜਿਆ। ਕੁਝ ਹੱਦ ਤੱਕ ਜਿਹੜਾ ਖਰੜ ਸ਼ਹਿਰ ਆ, ਇੱਥੇ ਜਿਹੜਾ ਮੈਂ ਪਰਸੋਂ ਬੰਗਾਲਾ ਬਸਤੀ ਵਿੱਚ ਦੋ ਗੇੜੇ ਲਾ ਕੇ ਆਈ ਆ ਜੀ। ਮੈਂ ਲੋਕਾਂ ਨੂੰ ਬੇਨਤੀ ਕੀਤੀ, ਉੱਥੋਂ ਦੀ ਮੈਨੂੰ ਕੰਪਲੇਂਟ ਆਉਂਦੀ ਸੀ, ਸਿਰਫ ਖਰੜ ਦੇ ਵਿੱਚ ਕੁਝ ਪਰਸੈਂਟੇਜ ਰਹਿ ਗਈ ਆ। ਮੇਰੇ ਅੱਧੇ ਹਲਕੇ ਦੇ ਵਿੱਚੋਂ ਮੈਂ ਚਿੱਟਾ ਸਾਫ਼ ਕਰਤਾ। ਮੈਂ ਵਾਅਦਾ ਕਰਦੀ ਆ ਮੇਰੇ ਹਲਕਾ ਵਾਸੀਆਂ ਦੇ ਨਾਲ ਕਿ ਆਉਣ ਵਾਲੇ ਦੋ ਚਾਰ ਮਹੀਨਿਆਂ 'ਚ ਮੈਂ ਹਲਕਾ ਖਰੜ ਚਿੱਟਾ ਮੁਕਤ ਕਰ ਦੇਣਾ ਜੀ। ਦੇਖੋ ਕਾਰਨ, ਦੇਖੋ ਪੁਲਿਸ ਮਿਹਨਤ ਕਰ ਰਹੀ ਆ। ਇਹ ਜਿਹੜੇ ਗਰੁੱਪ ਨੇ, ਇਹਨਾਂ ਦੀ ਚੇਨ ਆ ਜਿਹੜੀ ਉਹ ਬਹੁਤ ਉੱਪਰ ਲੈਵਲ ਤੱਕ ਆ, ਸੋ ਉਹਨਾਂ ਨੂੰ ਫੜਨਾ, ਉਹ ਚੇਨ ਨੂੰ ਸਾਰਿਆਂ ਨੂੰ ਕਰਨਾ ਥੋੜਾ ਟਾਈਮ ਲੱਗ ਜਾਂਦਾ, ਪਰ ਆਉਣ ਵਾਲੇ ਦੋ ਚਾਰ ਮਹੀਨਿਆਂ ਦੇ ਵਿੱਚ, ਦੋ ਤਿੰਨ ਮਹੀਨਿਆਂ ਦੇ ਵਿੱਚ ਜਿਹੜਾ ਇਹ ਇੱਥੋਂ ਨਸ਼ਾ, ਭਾਵੇਂ ਮੈਨੂੰ ਗਲੀ ਗਲੀ ਜਾਣਾ ਪਵੇ, ਜੋ ਕਰਨਾ ਪਵੇ, ਸਾਰਾ ਜਿਹੜਾ ਦੇਖੋ ਇਰਾਦਾ ਹੋਵੇ ਤੇ ਹੋ ਸਕਦਾ ਹੈ। ਉਤਸ਼ਾਹਿਤ ਮੈਂ ਲਗਾਤਾਰ ਮੀਟਿੰਗਾਂ ਲਈਆਂ ਜੀ ਪਿੱਛੇ ਪੁਲਿਸ ਦੀਆਂ। ਸੋ ਧਰਮਵੀਰ, ਡੀਐਸਪੀ ਧਰਮਵੀਰ ਦੀ ਮੈਂ ਪੁਲਿਸ ਪ੍ਰਸ਼ਾਸਨ ਤੋਂ ਬਿਨਾਂ ਚਿੱਟਾ ਖਤਮ ਨਹੀਂ ਕੀਤਾ ਜਾ ਸਕਦਾ, ਇਹ ਉਹੀ ਕਰ ਸਕਦੇ ਆ। ਉਹਨਾਂ ਲਈ ਅਸੀਂ ਉਤਸ਼ਾਹਿਤ ਤਾਂ ਦੇਖੋ ਇਹ ਆ ਕਿ ਨੌਜਵਾਨਾਂ ਨੂੰ ਚੰਗੇ ਪਾਸੇ ਜਿਹੜੀ ਉਹਨਾਂ ਦੀ ਸੋਚ ਆ ਉਹ ਲਾਉਣੀ ਜ਼ਰੂਰੀ ਹੈ।
ਇਹ ਬੜੀ ਸੂਰਬੀਰਾਂ ਦੀ ਧਰਤੀ, ਅਸੀਂ ਤੇ ਇਹੀ ਕਹਾਂਗੇ। ਤੇ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਜ਼ਰੂਰਤ ਹੈ ਉਹਨਾਂ ਲਈ ਅਸੀਂ ਜਿਹੜੇ ਸੈਂਟਰਸ ਵੀ ਆ ਉਹ ਵੀ ਓਪਨ ਕਰਾਂਗੇ ਤਾਂ ਕਿ ਉਹਨਾਂ ਨੂੰ ਮੁਸ਼ਕਲਾਂ ਨਾ ਆਉਣ, ਤੇ ਨਵੇਂ ਜਿਹੜੇ ਪਲਾਨ ਆ ਉਹਨਾਂ ਨੂੰ ਸੁਧਾਰਨ ਲਈ ਬਣਾਏ ਜਾਣਗੇ। ਬਾਕੀ ਸੀਐਮ ਸਾਹਿਬ ਨੇ ਰੁਜ਼ਗਾਰ ਲਈ ਬਹੁਤ ਸਾਰੇ ਜਿਹੜੇ ਸਾਧਨ ਉਹ ਪੈਦਾ ਕਰ ਰਹੇ ਨੇ, ਰੁਜ਼ਗਾਰ ਸਾਈਡ ਲੱਗਣਗੇ ਜਦੋਂ ਨੌਜਵਾਨਾਂ ਦੇ ਹੱਥਾਂ, ਜਿਵੇਂ ਸੀਐਮ ਸਾਹਿਬ ਕਹਿੰਦੇ ਹੁੰਦੇ ਆ ਵੀ ਟੀਕੇ ਦੀ ਥਾਂ ਤੇ ਟਿਫਨ ਆ ਗਿਆ, ਤਾਂ ਆਪਣੇ ਆਪ ਜਿਹੜਾ ਉਹ ਇਹਨਾਂ ਰੁਝਾਨਾਂ ਤੋਂ ਦੂਰ ਹੋਣਗੇ। ਬਾਕੀ ਮੈਂ ਪੰਜਾਬ ਪੁਲਿਸ ਨੂੰ ਬੇਨਤੀ ਕਰਦੀ ਹਾਂ ਕਿ ਦੇਖੋ, ਪੰਜਾਬ ਦੇ ਸਾਰੇ ਧੀ ਪੁੱਤ ਆ ਤੇ ਲੋਕਾਂ ਨੂੰ ਬੜੀਆਂ ਉਮੀਦਾਂ ਨੇ, ਨੌਜਵਾਨ ਬਹੁਤ ਸਾਰੇ ਪਿਛਲੇ ਸਾਲਾਂ ਦੌਰਾਨ ਬਾਹਰ ਚਲੇ ਗਏ। ਆਓ ਬਾਕੀ ਗੱਲਾਂ ਇੱਕ ਪਾਸੇ, ਚਿੱਟੇ ਨੂੰ ਪੰਜਾਬ ਚੋਂ ਕੱਢ ਦਈਏ। ਮੈਂ ਸਾਰਿਆਂ ਪ੍ਰਸ਼ਾਸਨ ਨੂੰ ਐਜ਼ ਆ ਪੰਜਾਬ ਦੀ ਨਾਗਰਿਕ ਹੋਣ ਦੇ ਨਾਤੇ ਬੇਨਤੀ ਕਰਦੀ ਹਾਂ ਵੀ ਚਿੱਟਾ ਖਤਮ ਕਰ ਲਈਏ ਰਲ ਮਿਲ ਕੇ। ਤੁਹਾਡੇ ਹੱਥ 'ਚ ਬਹੁਤ ਕੁਝ ਹੈ, ਚਿੱਟੇ ਨੂੰ ਆਰਾਮ ਨਾਲ ਜੇ ਤੁਸੀਂ ਹਿੰਮਤ ਕਰਕੇ ਜੁਟ ਜਾਓ ਤਾਂ ਚਿੱਟੇ ਨੂੰ ਜੜੋਂ ਪੱਟਿਆ ਜਾ ਸਕਦਾ ਹੈ। ਕੋਈ ਗੱਲ ਨਹੀਂ, ਉਹਨਾਂ ਨੂੰ ਵਿਜ਼ਿਟ ਕਰਨਾ ਚਾਹੀਦਾ। ਪੰਜਾਬ ਸਰਕਾਰ, ਸੀਐਮ ਸਾਹਿਬ ਆਪਣਾ ਜਿਹੜਾ ਕੰਮ ਆ ਉਹ ਬੜੇ ਜ਼ੋਰ ਸ਼ੋਰ ਨਾਲ ਕਰ ਰਹੇ ਨੇ, ਉਹਨਾਂ ਦੇ ਕੋਈ ਸੁਝਾਅ ਹੋਵੇ ਤਾਂ ਅਸੀਂ ਜ਼ਰੂਰ ਸੁਣ ਲਾਂਗੇ। ਕੱਲ ਵਾਲੀ ਟੂਰਿਜ਼ਮ ਵਿਭਾਗ ਦੀ ਇੱਕ ਬਹੁਤ ਵੱਡੀ ਮੀਟਿੰਗ ਹੋਈ ਹੈ ਤੇ ਜਿਹਦੇ ਲਈ ਇੱਕ ਪੰਜਾਬ ਨੂੰ ਬਹੁਤ ਵੱਡੀ ਮੁਬਾਰਕਬਾਦ ਬਣਦੀ ਹੈ। ਉਹਦੀ ਪ੍ਰੈਸ ਕਾਨਫਰੰਸ ਅਸੀਂ ਜਲਦੀ ਕਰਾਂਗੇ। ਬੜੀਆਂ ਵੱਡੀਆਂ ਖੁਸ਼ਖਬਰੀਆਂ ਨੇ, ਇਹੋ ਜਿਹੇ ਫੈਸਲੇ ਲਏ ਗਏ ਆ ਜਿਹੜੇ ਅੱਜ ਤੱਕ ਸੱਤਰ ਸਾਲਾਂ ਦੇ ਇਤਿਹਾਸ 'ਚ ਕਿਸੇ ਨੇ ਨਹੀਂ ਲਏ। ਕੁਝ ਟੂਰਿਜ਼ਮ ਵਿਭਾਗ ਨੂੰ ਵੱਡਾ ਵੀ ਕਰ ਰਹੇ ਹਾਂ, ਟੂਰਿਜ਼ਮ ਵਿਭਾਗ ਦੇ ਵਿੱਚ ਬਹੁਤ ਸਾਰੀਆਂ ਪਾਲਿਸੀਜ਼ ਆ ਰਹੀਆਂ, ਬਹੁਤ ਸਾਰੇ ਪੰਜਾਬ ਲਈ ਫੈਸਟੀਵਲ ਜਿਹੜੇ ਅਸੀਂ ਹਰ ਡਿਸਟ੍ਰਿਕਟ ਲਈ ਅਨਾਉਂਸ ਕਰਨ ਜਾ ਰਹੇ ਹਾਂ ਉਹਨਾਂ ਦਾ ਵੇਰਵਾ ਦੇਵਾਂਗੇ। ਬਹੁਤ ਸਾਰੇ ਇਹੋ ਜਿਹੇ ਵੱਡੇ ਨਵੇਂ ਪ੍ਰੋਗਰਾਮ ਪੰਜਾਬ ਲਈ ਲੈ ਕੇ ਆ ਰਹੇ ਹਾਂ, ਬਹੁਤ ਅਲੱਗ-ਅਲੱਗ ਇੰਡਸਟਰੀਜ਼ ਲਈ, ਜਿਨ੍ਹਾਂ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋਣੀ। ਆਉਣ ਵਾਲੇ ਦਿਨਾਂ 'ਚ ਉਹਦੀ ਪ੍ਰੈਸ ਕਾਨਫਰੰਸ ਰਾਹੀਂ ਤੁਹਾਨੂੰ ਡਿਟੇਲ 'ਚ।
ਇਹ ਪੰਜਾਬ ਦੇ ਵਿੱਚ ਜਿਹੜੇ ਕਹਿੰਦੇ ਸੀ ਅਸੀਂ ਐਦਾਂ ਖਤਮ ਕਰ ਦੇਣਾ ਨਸ਼ਾ, ਅੱਜ ਪੰਜਾਬ ਦੇ ਵਿੱਚ ਘਰ ਘਰ ਦੇ ਵਿੱਚ ਨਸ਼ੇ ਦੇ ਵਪਾਰ ਹੋ ਰਹੇ ਆ। ਗਰੁੱਪ ਮੈਂ ਤੁਹਾਨੂੰ ਦੱਸਿਆ ਇਹਨਾਂ ਨੇ ਵੱਡੇ ਕਰਤੇ, ਪਹਿਲਾਂ ਠੇਕੇਦਾਰ ਅੱਠ ਸੌ ਸੀਗਾ ਪੰਜਾਬ ਦੇ ਵਿੱਚ।
ਪਿੰਡ ਲਹਿਰੀ ਲਈ ਔਰ ਖਾਸ ਕਰਕੇ ਤਲਵੰਡੀ ਸਾਬੋ ਹਲਕੇ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਇੱਕ ਸਟੂਡੈਂਟ ਪਲੱਸ ਟੂ ਦੀ ਜਸ਼ਨਪ੍ਰੀਤ ਕੌਰ, ਜਿਹਨੇ ਇਸ ਪਿੰਡ ਦਾ ਨਾਮ ਰੌਸ਼ਨ ਕੀਤਾ, ਸਕੂਲ ਦਾ ਨਾਮ ਰੌਸ਼ਨ ਕੀਤਾ, ਯਾਨੀ ਕਿ ਤੇਰ੍ਹਵਾਂ ਰੈਂਕ ਪੂਰੇ ਪੰਜਾਬ ਦੇ ਵਿੱਚੋਂ ਹਾਸਲ ਕਰਕੇ ਸ਼੍ਰੀ ਹਰਗੋਬਿੰਦ ਪਬਲਿਕ ਸਕੂਲ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਬੁਲੰਦ ਕੀਤਾ। ਸੋ ਮੈਂ ਬਹੁਤ ਬਹੁਤ ਵਧਾਈ ਉਹਨਾਂ ਦੇ ਪੇਰੈਂਟਸ ਨੂੰ, ਜਸ਼ਨਪ੍ਰੀਤ ਕੌਰ ਨੂੰ, ਖਾਸ ਕਰਕੇ ਸਟਾਫ ਮੈਂਬਰਸ ਨੂੰ, ਪ੍ਰਿੰਸੀਪਲ ਸਾਹਿਬ ਨੂੰ ਤੇ ਇਸ ਸਕੂਲ ਦੀ ਮੈਨੇਜਮੈਂਟ ਨੂੰ ਦੇਣਾ ਚਾਹੁੰਦੇ ਕਿ ਜਿਨ੍ਹਾਂ ਦੇ ਸਦਕਾ ਅੱਜ ਉਹਦਾ ਨਾਮ ਜਿਹੜਾ ਪੂਰੀ ਦੁਨੀਆ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਆਇਆ। ਬਿਲਕੁਲ, ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਸ਼ਨਪ੍ਰੀਤ ਕੌਰ, ਜਦੋਂ ਮੈਂ ਇੱਥੇ ਗੱਲ ਕਰ ਰਹੀ ਸੀਗੀ ਤਾਂ ਮੈਨੂੰ ਇਹ ਪਤਾ ਚੱਲਿਆ ਕਿ ਉਹ ਨਾ ਸਿਰਫ ਉਹ ਇਕੱਲਾ ਪੜ੍ਹਦੀ ਹੈ, ਬਲਕਿ ਬਾਕੀ ਕੰਮਾਂ ਕਾਜਾਂ ਕਣੀ ਵੀ ਉਹਦਾ ਜਿਹੜਾ ਆ ਧਿਆਨ ਆ ਉਹ ਪੂਰੀ ਤਰ੍ਹਾਂ ਲੱਗਿਆ ਹੋਇਆ, ਯਾਨੀ ਕਿ ਇੱਕ ਉਹ ਸਟੂਡੈਂਟਸ ਜਿਹੜੇ ਜਿਹੜੇ ਗਰਾਊਂਡ ਤੋਂ ਖਤਮ ਹੁੰਦੇ ਹੋਏ ਦਿਖਦੇ ਆ, ਜਿਹੜੇ ਕਿ ਆਪਦੇ ਮੂਲ ਨਾਲ ਅੱਜ ਜੁੜੇ ਨਹੀਂ ਰਹਿ ਗਏ। ਸੋ ਜੇ ਇਸ ਸਟੂਡੈਂਟ ਜਸ਼ਨਪ੍ਰੀਤ ਕੌਰ ਦੀ ਉਹਦੇ ਬਣੀ ਵੇਖੀਏ ਤਾਂ ਪੂਰੀ ਤਰ੍ਹਾਂ ਆਪਣੇ ਮੂਲ ਦੇ ਨਾਲ, ਆਪਦੇ ਸੱਭਿਆਚਾਰ ਦੇ ਨਾਲ, ਆਪਣੇ ਕਲਚਰ ਦੇ ਨਾਲ, ਯਾਨੀ ਕਿ ਆਪਣੀ ਧਰਤੀ ਦੇ ਨਾਲ ਪੂਰੀ ਤਰ੍ਹਾਂ ਅਟੈਚਡ ਆ। ਸੋ ਬਹੁਤ ਵੱਡੀ ਗੱਲ ਆ। ਸੋ ਮੈਂ ਇੱਕੋ ਹੀ ਗੱਲ ਕਹਿਣਾ ਚਾਹੂੰਗੀ ਕਿ ਜਿੱਥੇ ਜਿੱਥੇ ਸਟੂਡੈਂਟ ਜਿਹੜੇ ਆ ਅੱਗੇ ਵਧ ਰਹੇ ਆ ਆਪਣੇ ਕੈਰੀਅਰ ਦੀ ਤਰਫ, ਆਪਣੇ ਆਪ ਨੂੰ ਅੱਗੇ ਵਧਾ ਰਹੇ ਆ, ਪੜ੍ਹਾਈ ਨੂੰ ਅੱਗੇ ਲੈ ਕੇ ਜਾ ਰਹੇ ਆ, ਸੋ ਆਪਣੇ ਸੱਭਿਆਚਾਰ ਨੂੰ ਕਾਇਮ ਰੱਖਣਾ, ਆਪਣੇ ਕਲਚਰ ਨੂੰ ਕਾਇਮ ਰੱਖਣਾ, ਆਪਣੇ ਮੂਲ ਨਾਲ ਜੁੜਨਾ ਤੇ ਉਹਨੂੰ ਉਸੇ ਤਰੀਕੇ ਦੇ ਨਾਲ ਸੰਭਾਲ ਕੇ ਰੱਖਣਾ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਆ ਔਰ ਇਹ ਹੋਣਾ ਚਾਹੀਦਾ। ਇਸ ਸਕੂਲ ਨੂੰ ਮਾਣ ਹਾਸਲ ਜਿਹੜਾ ਇਸ ਗੱਲ ਦਾ ਹੋਇਆ ਹੈ। ਸੋ ਮੈਂ ਬਹੁਤ ਬਹੁਤ ਵਧਾਈ ਦਿੰਦਾ।